ਹੁਣ ਇਸ ਦੇ ਵਿੱਚ ਖਾਸ ਕਰਕੇ ਪ੍ਰੈਸ ਦੀ ਆਜ਼ਾਦੀ, ਹੁਣ ਇਹ ਕਿੰਨੀ ਕੁ ਆਜ਼ਾਦੀ ਭਾਰਤ ਦੇ ਵਿੱਚ ਹੈਗੀ ਹੈ, ਤੁਸੀਂ ਇਸ ਤੋਂ ਆਪ ਅੰਦਾਜ਼ਾ ਲਗਾ ਸਕਦੇ ਹੋ। ਟੋਟਲ 180 ਦੇਸ਼ਾਂ ਦੇ ਵਿੱਚੋਂ ਭਾਰਤ ਦਾ ਨੰਬਰ 151ਵਾਂ ਹੈ।
180 ਦੇ ਵਿੱਚੋਂ
151ਵਾਂ ਨੰਬਰ ਤੁਸੀਂ ਹੈਗਾ ਹੈ। ਤੁਸੀਂ ਇਹ ਦੇਖੋ ਕਿ ਕਿੰਨੀ ਕੁ ਭਾਰਤ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਹੈਗੀ ਹੈ। ਵੱਡੀ ਗੱਲ ਇਹ ਹੈਗੀ ਹੈ ਕਿ ਇਸ ਦੇ ਵਿੱਚ ਅਡਾਨੀ ਗਰੁੱਪ ਤੇ ਓਪਇੰਡੀਆ, ਇਹ ਦੋਨੋਂ ਅਦਾਰਿਆਂ ਦੇ ਨਾਮ ਹਾਈਲਾਈਟ ਹੋਏ ਹੋਏ ਨੇ। ਜਿਹੜਾ ਅਡਾਨੀ ਗਰੁੱਪ ਹੈ, ਉਹਦੇ 'ਚ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਕਿਹਦੇ ਨਾਲ ਸੰਬੰਧਿਤ ਹੈਗਾ ਹੈ। ਜਿਹੜਾ ਓਪਇੰਡੀਆ ਹੈ, ਉਹ ਇੱਕ ਹਿੰਦੂਤਵ ਦਾ ਪਲੇਟਫਾਰਮ ਹੈਗਾ ਹੈ, RSS ਦੇ ਨਾਲ ਸੰਬੰਧਿਤ ਹੈ। ਤੇ ਓਪਇੰਡੀਆ ਦੇ ਬਕਾਇਦਾ 96 ਲੇਖਾਂ ਦੀ ਸੂਚੀ ਇਹਨਾਂ ਨੇ ਜਿਹੜੀ ਹੈ, 96 ਲੇਖ ਪੜ੍ਹੇ ਹੋਣਗੇ, ਉਹਦੀ ਬਕਾਇਦਾ ਸੂਚੀ ਤਿਆਰ ਕੀਤੀ ਕਿ ਕਿਵੇਂ ਇਹ ਪੱਤਰਕਾਰਾਂ ਤੇ ਮੀਡੀਆ ਨੂੰ ਜਿਹੜਾ ਹੈ ਹਰਾਸਮੈਂਟ, ਪ੍ਰੋਪੇਗੈਂਡਾ ਇਸ ਕੈਟਾਗਰੀ ਦੇ ਵਿੱਚ ਇਹਨਾਂ ਨੇ ਰੱਖਿਆ ਹੈਗਾ ਹੈ। ਸੰਚਾਰ ਐਪ ਨਾਂ ਦੀ ਇੱਕ ਐਪ ਲਾਂਚ ਕੀਤੀ ਗਈ ਹੈ ਤੇ ਉਹ ਜਿਹੜੀ ਐਪ ਹੈਗੀ ਹੈ ਤੁਹਾਡੇ ਫੋਨ ਦੇ ਵਿੱਚ ਇਨਬਿਲਡ ਹੀ ਹੋਵੇਗੀ ਤੇ ਤੁਸੀਂ ਉਹਨੂੰ ਡਿਲੀਟ ਵੀ ਨਹੀਂ ਕਰ ਸਕਦੇ। ਤੇ ਮੰਨ ਲਓ ਕਿ ਤੁਹਾਡੇ ਫੋਨ, ਮੰਨ ਲਓ ਕਿ ਤੁਸੀਂ ਕਹੋਗੇ ਭਾਈ ਮੇਰਾ ਤੇ ਫੋਨ ਹੀ ਡਿਫਰੈਂਟ ਹੈ, ਇਹਨੇ ਮੈਂ ਬਾਅਦ ਚੋਂ ਜਾਂ ਮੇਰੇ ਕੋਲ ਪਹਿਲਾਂ ਦਾ ਲਿਆ ਹੋਇਆ ਹੈ, ਤੇ ਫਿਰ ਜਦੋਂ ਤੁਹਾਡੇ ਫੋਨ ਦੀ ਅਪਡੇਟ ਆਏਗੀ ਉਦੋਂ ਵਿੱਚ ਇੰਸਟਾਲ ਹੋ ਜਾਏਗੀ। ਤੇ ਜਿਹੜੀ ਆਸ਼ੰਕਾ ਇਹ ਸੀ ਕਿ ਉਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਪੈਗਾਸਸ ਜਾਂ ਹੋਰ ਇੱਕ ਸੌਫਟਵੇਅਰ ਨੂੰ ਲੈ ਕੇ ਉਸ ਦੇ ਵਿੱਚ ਕੁਝ ਸਿੱਖ ਕਾਰਕੁਨਾਂ ਦੇ ਵੀ ਫੋਨ ਜਿਹੜੇ ਟੈਪ ਹੋਣ ਦੀ ਗੱਲ, ਈਵਨ ਕਿ ਰਾਹੁਲ ਗਾਂਧੀ ਦੇ ਫੋਨ ਵਗੈਰਾ ਕਿ ਉਹਨਾਂ ਦੀ ਟੈਪ ਹੋਣ ਦੀ ਗੱਲ, ਉਸ ਨੂੰ ਲੈ ਕੇ ਇੱਕ ਬੇਵਿਸ਼ਵਾਸੀ ਜਿਹੜੀ ਲੋਕਾਂ ਦੇ ਵਿੱਚ ਉਦੋਂ ਸੀਗੀ, ਉਹ ਦੁਬਾਰਾ ਉੱਭਰ ਕੇ ਸਾਹਮਣੇ ਆਈ ਹੈ। ਹੁਣ ਕੀ ਸਰਕਾਰ ਦੀ ਨੀਅਤ ਦੇ ਵਿੱਚ ਅਸਲ ਦੇ ਵਿੱਚ ਹੈ ਕਿ ਭਾਈ ਲੋਕਾਂ ਨੂੰ ਜਿਹੜਾ ਅਸੀਂ ਜੋੜਨਾ ਹੈਗਾ ਹੈ ਕਿ ਉਹ ਕਹਿੰਦੇ ਕਿ ਜਿਹੜੀ ਲੋਕੇਸ਼ਨ ਹੈ ਉਹ ਜਿਹੜੀ ਸ਼ੇਅਰ ਹੋਏਗੀ, ਫਿਰ ਉਸ ਤੋਂ ਬਾਅਦ ਜਿਹੜਾ ਹੈ ਨਿੱਜੀ ਫੋਨ ਕਾਲਾਂ, ਮੈਸੇਜਸ, ਮਤਲਬ ਜੋ ਲੋਕਾਂ ਦੀ ਸ਼ੰਕਾ ਜਾਂ ਜੋ ਵਿਰੋਧੀ ਧਿਰਾਂ ਇਲਜ਼ਾਮ ਲਗਾ ਰਹੀਆਂ ਨੇ ਕਿ ਲੋਕਾਂ ਦੀ ਪ੍ਰਾਈਵੇਸੀ ਦੇ ਉੱਤੇ ਜਿਹੜਾ ਹੈ ਇਹ ਹਮਲਾ ਹੈਗਾ ਹੈ। ਇਹ ਤਾਂ ਇਹ ਇੱਕ ਪੱਖ ਹੋ ਗਿਆ। ਤੇ ਦੂਜੇ ਪੱਖ ਤੋਂ ਜੇ ਆਪਾਂ ਦੇਖਣਾ ਹੋਵੇ ਕਿ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹੈਗੇ ਆ, ਹੁਣ ਤੁਸੀਂ ਚਾਰ ਵਾਰ ਕੋਈ ਪ੍ਰੋਡਕਟ ਬਾਏ ਕਰਨਾ ਹੋਵੇ, ਤੁਸੀਂ ਆਪਣੇ ਫੋਨ ਦੇ ਕੋਲ ਬਹਿ ਕੇ ਬੋਲੋਗੇ ਤੇ ਤੁਹਾਨੂੰ ਉਦਾਂ ਦੀ ਐਡਵਰਟਾਈਜ਼ਮੈਂਟ ਜਿਹੜੀ ਆ ਆਉਣੀ ਚਾਲੂ ਹੋ ਜਾਏਗੀ ਕਿ ਮੈਂ ਹੌਲੀਡੇ ਤੇ ਸਪੇਨ ਜਾਣਾ ਚਾਹੁੰਦਾ ਜਾਂ ਮੈਂ ਕਿਤੇ ਹੋਰ ਜਾਣਾ ਚਾਹੁੰਦਾ ਜਾਂ ਮੈਂ ਇੱਕ ਪ੍ਰੋਡਕਟ ਪਾਰਟਿਕੂਲਰ ਬਾਏ ਕਰਨਾ ਚਾਹੁੰਦਾ, ਤੇ ਉਹ ਐਡ ਜਿਹੜੀ ਹੈ ਸਾਹਮਣੇ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਮੌਜੂਦਾ ਹਾਲਾਤਾਂ ਦੇ ਵਿੱਚ ਤਾਂ ਇਹ ਕਿਹਾ ਜਾਂਦਾ ਹੈ ਕਿ ਪ੍ਰਾਈਵੇਸੀ is a myth.
RSF ਨੇ ਪ੍ਰੈਸ ਆਜ਼ਾਦੀ ਦੇ ਵਿੱਚ ਅਡਾਨੀ ਗਰੁੱਪ ਤੇ ਥੋੜਾ ਜਿਹਾ ਸਵਾਲ ਜਵਾਬ ਵੀ ਕੀਤੇ ਨੇ। ਥੋੜਾ ਜਿਹਾ ਮੁੱਦਾ ਸਮਝਣਾ ਚਾਹਾਂਗੇ ਕਿਉਂਕਿ ਸੰਗਤ ਨੂੰ ਵੀ ਥੋੜਾ ਜਿਹਾ ਖੁੱਲ ਕੇ ਗੱਲ ਕਰਨੀ
ਇਹ ਨਾ RSF, reporters without borders ਕਰਕੇ ਇੱਕ ਸੰਸਥਾ ਹੈਗੀ ਹੈ, ਇੱਕ ਇੰਟਰਨੈਸ਼ਨਲ ਬਾਡੀ ਹੈਗੀ ਹੈ, ਜਿੱਥੇ ਆਪਾਂ ਦੇਖਿਆ ਨਾ ਕਿ ਵੱਖ-ਵੱਖ ਬਾਡੀਜ਼ ਜਿਹੜੀਆਂ ਨੇ ਉਹ ਕ੍ਰੀਏਟ ਕੀਤੀਆਂ ਹੋਈਆਂ ਨੇ, ਉਹ ਰਿਸਰਚ ਕਰਦੀਆਂ ਰਹਿੰਦੀਆਂ ਨੇ ਕਿ ਕਿਹੜੇ ਕੰਟਰੀ ਕਿੰਨੇ ਨੰਬਰ ਤੇ ਹੈ, ਜਾਂ ਆਪਾਂ ਦੇਖਿਆ ਭੁੱਖਮਰੀ ਨੂੰ ਲੈ ਕੇ ਰਿਪੋਰਟ ਆਉਂਦੀ ਹੈ, ਖੁਸ਼ਹਾਲੀ ਨੂੰ ਲੈ ਕੇ ਰਿਪੋਰਟ ਆਉਂਦੀ ਹੈ, ਇੱਦਾਂ ਬਹੁਤ ਸਾਰੀਆਂ ਰਿਪੋਰਟ ਸਮੇਂ-ਸਮੇਂ ਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਆਉਂਦੀਆਂ ਰਹਿੰਦੀਆਂ ਨੇ। ਉਹ ਕੋਈ ਇਹ ਨਹੀਂ ਹੁੰਦਾ ਕਿ ਕੋਈ ਪਾਰਸ਼ਲ ਸੰਸਥਾਵਾਂ ਹੁੰਦੀਆਂ ਨੇ, ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰਦੀਆਂ ਨੇ ਤਾਂ ਕਿ ਜਿਹੜਾ ਦੁਨੀਆ ਦਾ ਇੱਕ ਆਰਡਰ ਬਣਿਆ ਹੋਇਆ ਉਸ ਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਹੈ ਮੇਨਟੇਨ ਕੀਤਾ ਜਾ ਸਕੇ। ਹੁਣ ਇਸ ਦੇ ਵਿੱਚ ਖਾਸ ਕਰਕੇ ਪ੍ਰੈਸ ਦੀ ਆਜ਼ਾਦੀ, ਹੁਣ ਇਹ ਕਿੰਨੀ ਕੁ ਆਜ਼ਾਦੀ ਭਾਰਤ ਦੇ ਵਿੱਚ ਹੈਗੀ ਹੈ, ਤੁਸੀਂ ਇਸ ਤੋਂ ਆਪ ਅੰਦਾਜ਼ਾ ਲਗਾ ਸਕਦੇ ਹੋ।
ਟੋਟਲ 180 ਦੇਸ਼ਾਂ ਦੇ ਵਿੱਚੋਂ ਭਾਰਤ ਦਾ ਨੰਬਰ 151ਵਾਂ ਹੈ।
180 ਦੇ ਵਿੱਚੋਂ
151ਵਾਂ ਨੰਬਰ ਤੁਸੀਂ ਹੈਗਾ ਹੈ। ਤੁਸੀਂ ਇਹ ਦੇਖੋ ਕਿ ਕਿੰਨੀ ਕੁ ਭਾਰਤ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਹੈਗੀ ਹੈ। ਫਿਰ ਉਹਨਾਂ ਨੇ ਬਕਾਇਦਾ 34 ਜਥੇਬੰਦੀਆਂ ਦੀ ਤੇ ਬੰਦਿਆਂ ਦੀ ਲਿਸਟ ਇੱਕ ਤਿਆਰ ਕੀਤੀ ਹੈ, ਜਿਨ੍ਹਾਂ ਤੋਂ ਜਿਹੜਾ ਹੈ ਕਿ ਪੱਤਰਕਾਰਾਂ ਨੂੰ, ਪ੍ਰੈਸ ਦੀ ਆਜ਼ਾਦੀ ਨੂੰ ਖਤਰਾ ਹੈਗਾ ਹੈ। ਔਰ ਇਹ ਚਰਚਾ ਜਿਹੜੀ ਆਮ ਨਹੀਂ ਹੋ ਰਹੀ, ਉਸ ਦੇ ਵਿੱਚ ਜਿਹੜੀ ਵੱਡੀ ਗੱਲ ਇਹ ਹੈਗੀ ਹੈ ਕਿ ਇਸ ਦੇ ਵਿੱਚ ਅਡਾਨੀ ਗਰੁੱਪ ਤੇ ਓਪਇੰਡੀਆ, ਇਹ ਦੋਨੋਂ ਅਦਾਰਿਆਂ ਦੇ ਨਾਮ ਹਾਈਲਾਈਟ ਹੋਏ ਹੋਏ ਨੇ। ਜਿਹੜਾ ਅਡਾਨੀ ਗਰੁੱਪ ਹੈ, ਉਹਦੇ 'ਚ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਕਿਹਦੇ ਨਾਲ ਸੰਬੰਧਿਤ ਹੈਗਾ ਹੈ। ਜਿਹੜਾ ਓਪਇੰਡੀਆ ਹੈ, ਉਹ ਇੱਕ ਹਿੰਦੂਤਵ ਦਾ ਪਲੇਟਫਾਰਮ ਹੈਗਾ ਹੈ, RSS ਦੇ ਨਾਲ ਸੰਬੰਧਿਤ ਹੈ। ਤੇ ਓਪਇੰਡੀਆ ਦੇ ਬਕਾਇਦਾ 96 ਲੇਖਾਂ ਦੀ ਸੂਚੀ ਇਹਨਾਂ ਨੇ ਜਿਹੜੀ ਹੈ, 96 ਲੇਖ ਪੜ੍ਹੇ ਹੋਣਗੇ, ਉਹਦੀ ਬਕਾਇਦਾ ਸੂਚੀ ਤਿਆਰ ਕੀਤੀ ਕਿ ਕਿਵੇਂ ਇਹ ਪੱਤਰਕਾਰਾਂ ਤੇ ਮੀਡੀਆ ਨੂੰ ਜਿਹੜਾ ਹੈ ਹਰਾਸਮੈਂਟ, ਪ੍ਰੋਪੇਗੈਂਡਾ ਇਸ ਕੈਟਾਗਰੀ ਦੇ ਵਿੱਚ ਇਹਨਾਂ ਨੇ ਰੱਖਿਆ ਹੈਗਾ ਹੈ। ਔਰ ਇਸ ਦੇ ਵਿੱਚ ਇਹ ਨਹੀਂ ਹੈ ਕਿ ਇਕੱਲਾ ਭਾਰਤ ਹੀ ਹੈ, ਇਸ ਦੇ ਵਿੱਚ ਜਿੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਰਸ਼ੀਆ ਦਾ ਨਾਮ ਹੈ, ਵਲਾਦੀਮੀਰ ਪੁਤਿਨ ਦਾ ਨਾਮ ਹੈਗਾ ਹੈ, ਉੱਥੇ ਇਜ਼ਰਾਈਲ ਦਾ ਨਾਮ ਵੀ ਇਸ ਦੇ ਵਿੱਚ ਹੈਗਾ, ਕਿਉਂਕਿ ਉੱਥੇ ਵੀ ਬਹੁਤ ਸਾਰੇ ਪੱਤਰਕਾਰ ਜਿਹੜੇ ਨੇ, ਤੁਹਾਨੂੰ ਯਾਦ ਹੋਵੇਗਾ ਕਿ ਉਹ ਮਾਰੇ ਗਏ ਸਨ। ਚੀਨ ਦੇ ਜਿਹੜੇ ਜਿਨਪਿੰਗ ਹੈਗੇ ਨੇ, ਉਹਨਾਂ ਦਾ ਨਾਮ ਹੈਗਾ ਹੈ। ਬੈਲਾਰੂਸ ਦੇ ਜਿਹੜੇ ਨੇ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਨਾਮ ਹੈਗਾ ਹੈ। ਕਿ ਮਤਲਬ ਇਹ ਪੂਰੇ ਸਮੇਂ ਦੇ ਵਿੱਚ ਕਹਿੰਦੇ ਕਿ 220 ਪੱਤਰਕਾਰਾਂ ਦੀ ਮੌਤ ਦੇ ਲੋਕ ਜਿਹੜੇ ਜ਼ਿੰਮੇਵਾਰ ਹੈਗੇ ਨੇ। ਤੇ ਇਸ ਦੇ ਵਿੱਚ ਇਹਨਾਂ ਨੇ ਜਿਹੜਾ ਗੌਤਮ ਅਡਾਨੀ ਹੁਣਾਂ ਦਾ ਕਿਹਾ ਕਿ 15 ਤੋਂ ਵੱਧ ਪੱਤਰਕਾਰਾਂ ਨੂੰ ਚੁੱਪ ਕਰਾਉਣ ਦੇ, ਉਹ ਚੁੱਪ ਕਿਵੇਂ ਕਰਾਉਣਾ, ਚਾਹੇ ਕੇਸ ਪਾ ਕੇ ਕਰਵਾਇਆ ਗਿਆ ਹੋਵੇ ਜਾਂ ਹੋਰ ਤਰੀਕੇ ਦੇ ਨਾਲ, ਉਹ ਇਹਨਾਂ ਨੇ ਜਿਹੜੀ ਹੈ ਇਸ ਰਿਪੋਰਟ ਦੇ ਵਿੱਚ ਖੁਲਾਸੇ ਕੀਤੇ ਨੇ। ਹੁਣ ਇਸ ਤੋਂ ਬਾਅਦ ਕੀ ਆਪਾਂ ਵੀ ਦੇਖਿਆ ਨਾ ਕਿ ਕਿਵੇਂ ਬਹੁਤ ਸਾਰੇ ਜਿਹੜੇ ਚੈਨਲ ਬੰਦ ਕੀਤੇ ਜਾ ਰਹੇ ਨੇ, ਚਾਹੇ ਸ਼੍ਰੋਮਣੀ ਕਮੇਟੀ ਦਾ ਵੀ ਆਪਾਂ ਦੇਖਿਆ ਪਿੱਛੇ ਜਿਹੇ ਹੋ ਗਿਆ, ਜਾਂ ਸਿੰਘ ਸਾਹਿਬ ਹਰਪਾਲ ਸਿੰਘ ਹੁਣਾਂ ਦਾ ਹੋਇਆ, ਆਪਣੇ ਅਕਾਲ ਚੈਨਲ ਦੇ ਬਹੁਤ ਸਾਰੇ ਪੇਜਿਸ ਜਿਹੜੇ ਨੇ ਉਹ ਬੰਦ ਕੀਤੇ ਗਏ ਪਿਛਲੇ ਸਮਿਆਂ ਦੇ ਵਿੱਚ। ਤੇ ਉਸ ਨੂੰ ਲੈ ਕੇ ਕਿ 2014 ਤੋਂ ਬਾਅਦ ਕਹਿੰਦੇ ਕਿ ਪ੍ਰੈਸ ਦੀ ਆਜ਼ਾਦੀ ਭਾਰਤ ਦੇ ਵਿੱਚ ਘਟੀ ਹੈਗੀ ਹੈ। ਕਹਿਣ ਨੂੰ ਤੇ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਪਰ ਉਹ ਕਿੰਨਾ ਹੈਗਾ ਹੈ, ਉਹ ਸਾਰੀਆਂ ਚੀਜ਼ਾਂ ਸਾਨੂੰ ਇਸ ਰਿਪੋਰਟਸ ਤੋਂ ਜਿਹੜਾ ਹੈ ਪਤਾ ਲੱਗਦਾ ਹੈਗਾ। ਬਾਕੀ ਆਫ ਕੋਰਸ ਜਿਹੜਾ ਕਿ ਸਰਕਾਰਾਂ ਨੇ ਇਸ ਨੂੰ ਡਿਨਾਈ ਕਰਨਾ ਹੁੰਦਾ ਹੈ, ਤੇ ਸਰਕਾਰਾਂ ਨੇ ਜਿਹੜਾ ਹੈ ਇਸ ਨੂੰ ਡਿਨਾਈ ਕੀਤਾ ਹੈ ਕਿ ਉਹ ਇੰਨਾ ਜ਼ਿਆਦਾ ਆਪਾਂ ਨੂੰ ਪਤਾ ਹੈ ਕਿ ਨਾ ਇਦਾਂ ਦੀਆਂ ਖਬਰਾਂ ਚੱਕੀਆਂ ਜਾਂਦੀਆਂ ਨੇ। ਤੇ ਉਹੀ ਚੀਜ਼ ਇਹ ਸਾਹਮਣੇ ਲੈ ਕੇ ਆਉਂਦੇ ਆ ਕਿ ਜਿਹੜੀ ਪ੍ਰੋਪੇਗੈਂਡਾ ਵਾਲੀਆਂ ਖਬਰਾਂ ਨੇ, ਉਹਨਾਂ ਨੂੰ ਜਿਹੜਾ ਹੈ ਜ਼ਿਆਦਾ ਜ਼ੋਰ ਜਿਹੜਾ ਹੈ ਉਹ ਦਿੱਤਾ ਜਾਂਦਾ ਹੈਗਾ।
ਬਿਲਕੁਲ ਜੀ, ਜਿਸ ਪ੍ਰੋਪੇਗੈਂਡਾ ਨੂੰ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਉਹਦੇ ਉੱਤੇ ਝਾਤ ਅਕਾਲ ਚੈਨਲ ਹਮੇਸ਼ਾ ਪਾ ਕੇ ਰੱਖਦਾ ਤਾਂ ਕਿ ਆਪ ਸਭ ਤੱਕ ਇਹ ਜਾਣਕਾਰੀ ਪਹੁੰਚਾਈ ਜਾ ਸਕੇ। ਕੇਂਦਰ ਸਰਕਾਰ ਕਈ ਤਰੀਕੇ ਦੇ ਨਾਲ ਆਪਣੇ ਵੱਲੋਂ ਇਨੀਸ਼ੀਏਟਿਵ ਲੈਂਦੀ ਹੈ, ਲੇਕਿਨ ਉਹਨਾਂ ਇਨੀਸ਼ੀਏਟਿਵ ਦੇ ਵਿੱਚ ਘਿਰਦੀ ਹੋਈ ਨਜ਼ਰ ਵੀ ਆਉਂਦੀ ਹੈ। ਭਾਵੇਂ ਉਹ ਮੁੱਦਾ ਡੀਮੋਨੇਟਾਈਜੇਸ਼ਨ ਦਾ ਹੋਵੇ, ਭਾਵੇਂ ਉਹ ਮੁੱਦਾ ਮੇਕ ਇਨ ਇੰਡੀਆ ਦਾ ਹੋਵੇ, ਜਾਂ ਵੱਖੋ ਵੱਖਰੇ ਤਰੀਕੇ ਦੀਆਂ ਐਪਸ ਲਾਂਚ ਕਰਕੇ ਆਮ ਲੋਕਾਂ ਦਾ ਡੇਟਾ ਉਹਦੇ ਉੱਤੇ ਕਲੈਕਟ ਕਰਨ ਦੀ ਗੱਲ ਹੋਵੇ।
ਇਸ ਵੇਲੇ ਸੰਚਾਰ ਐਪਲੀਕੇਸ਼ਨ ਨੂੰ ਲੈ ਕੇ ਥੋੜਾ ਮਸਲਾ ਭਖਿਆ ਹੋਇਆ ਹੈ। ਇਸ ਵਾਰ ਦਾ ਮਸਲਾ ਕੇਂਦਰ ਨੂੰ ਕਿੰਨਾ ਕੁ ਘੇਰਦਾ ਹੈ ਤੇ ਕਿਸ ਕਿਸ ਤਰੀਕੇ ਦੇ ਨਾਲ?
ਬਿਲਕੁਲ, ਕਾਫੀ ਜ਼ਿਆਦਾ ਇਸ ਦੇ ਵਿੱਚ ਕੇਂਦਰ ਜਿਹੜਾ ਹੈ ਘਿਰਿਆ ਹੈ ਔਰ ਉਸ ਤੋਂ ਬਾਅਦ ਥੋੜਾ ਜਿਹਾ ਸਟੈਪ ਬੈਕ ਵੀ ਉਹਨਾਂ ਨੇ ਜਿਹੜਾ ਲਿਆ ਹੈਗਾ ਹੈ। ਜਿਹੜੀ ਪਹਿਲਾਂ ਜਾਣਕਾਰੀ ਆ ਰਹੀ ਸੀ, ਉਸ ਦੇ ਵਿੱਚ ਇਹ ਸੀ ਕਿ ਸੰਚਾਰ ਐਪ ਨਾਂ ਦੀ ਇੱਕ ਐਪ ਲਾਂਚ ਕੀਤੀ ਗਈ ਹੈ ਤੇ ਉਹ ਜਿਹੜੀ ਐਪ ਹੈਗੀ ਹੈ ਤੁਹਾਡੇ ਫੋਨ ਦੇ ਵਿੱਚ ਇਨਬਿਲਡ ਹੀ ਹੋਵੇਗੀ ਤੇ ਤੁਸੀਂ ਉਹਨੂੰ ਡਿਲੀਟ ਵੀ ਨਹੀਂ ਕਰ ਸਕਦੇ। ਤੇ ਮੰਨ ਲਓ ਕਿ ਤੁਹਾਡੇ ਫੋਨ, ਮੰਨ ਲਓ ਕਿ ਤੁਸੀਂ ਕਹੋਗੇ, ਭਾਈ ਮੇਰਾ ਤੇ ਫੋਨ ਹੀ ਡਿਫਰੈਂਟ ਹੈ, ਤੇ ਮੈਂ ਬਾਅਦ ਚੋਂ ਜਾਂ ਮੇਰੇ ਕੋਲ ਪਹਿਲਾਂ ਦਾ ਲਿਆ ਹੋਇਆ ਹੈ, ਤੇ ਫਿਰ ਜਦੋਂ ਤੁਹਾਡੇ ਫੋਨ ਦੀ ਅਪਡੇਟ ਆਏਗੀ, ਉਦੋਂ ਵਿੱਚ ਇੰਸਟਾਲ ਹੋ ਜਾਏਗੀ। ਤੇ ਜਿਹੜੀ ਆਸ਼ੰਕਾ ਇਹ ਸੀ ਕਿ ਉਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਪੈਗਾਸਸ ਜਾਂ ਹੋਰ ਇੱਕ ਸੌਫਟਵੇਅਰ ਨੂੰ ਲੈ ਕੇ ਉਸ ਦੇ ਵਿੱਚ ਕੁਝ ਸਿੱਖ ਕਾਰਕੁਨਾਂ ਦੇ ਵੀ ਫੋਨ ਜਿਹੜੇ ਟੈਪ ਹੋਣ ਦੀ ਗੱਲ, ਈਵਨ ਕਿ ਰਾਹੁਲ ਗਾਂਧੀ ਦੇ ਫੋਨ ਵਗੈਰਾ ਕਿ ਉਹਨਾਂ ਦੀ ਟੈਪ ਹੋਣ ਦੀ ਗੱਲ, ਉਸ ਨੂੰ ਲੈ ਕੇ ਇੱਕ ਬੇਵਿਸ਼ਵਾਸੀ ਜਿਹੜੀ ਲੋਕਾਂ ਦੇ ਵਿੱਚ ਉਦੋਂ ਸੀਗੀ, ਉਹ ਦੁਬਾਰਾ ਉੱਭਰ ਕੇ ਸਾਹਮਣੇ ਆਈ ਹੈ। ਹੁਣ ਕੀ ਸਰਕਾਰ ਦੀ ਨੀਅਤ ਦੇ ਵਿੱਚ ਅਸਲ ਦੇ ਵਿੱਚ ਹੈ ਕਿ ਭਾਈ ਲੋਕਾਂ ਨੂੰ ਜਿਹੜਾ ਅਸੀਂ ਜੋੜਨਾ ਹੈਗਾ ਹੈ ਕਿ ਉਹ ਕਹਿੰਦੇ ਕਿ ਜਿਹੜੀ ਲੋਕੇਸ਼ਨ ਹੈ ਉਹ ਜਿਹੜੀ ਸ਼ੇਅਰ ਹੋਏਗੀ, ਫਿਰ ਉਸ ਤੋਂ ਬਾਅਦ ਜਿਹੜਾ ਹੈ ਨਿੱਜੀ ਫੋਨ ਕਾਲਾਂ, ਮੈਸੇਜਸ, ਮਤਲਬ ਜੋ ਲੋਕਾਂ ਦੀ ਸ਼ੰਕਾ ਜਾਂ ਜੋ ਵਿਰੋਧੀ ਧਿਰਾਂ ਇਲਜ਼ਾਮ ਲਗਾ ਰਹੀਆਂ ਨੇ, ਤੇ ਦੂਜੇ ਬੰਨੇ ਜਿਹੜੀ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਦੇ ਨਾਲ ਗੱਲਬਾਤ ਕਰ ਰਹੇ ਹੋ, ਕੀ ਕੁਝ ਹੋ ਰਿਹਾ, ਉਹ ਸਾਰਾ ਕੁਝ ਜਿਹੜਾ ਹੈ ਸਰਕਾਰ ਤੱਕ ਜਾਂ ਸੁਰੱਖਿਆ ਏਜੰਸੀਆਂ ਤੱਕ ਸ਼ੇਅਰ ਹੋਏਗਾ। ਇਸ ਦਾ ਬਕਾਇਦਾ ਜਿਹੜਾ ਹੈ ਵਿਰੋਧ ਕੀਤਾ ਗਿਆ ਹੈ। ਰਾਜਨੀਤੀਵਾਨਾਂ ਨੇ ਵਿਰੋਧ ਕੀਤਾ ਹੈ, ਪ੍ਰਿਯੰਕਾ ਗਾਂਧੀ ਹੁਣਾਂ ਨੇ ਵਿਰੋਧ ਕੀਤਾ ਹੈਗਾ ਹੈ, ਮਨੀਸ਼ ਸਿਸੋਦੀਆ ਹੁਣਾਂ ਨੇ ਵਿਰੋਧ ਕੀਤਾ, ਹੋਰ ਵੀ ਬਾਕੀ ਆਪਾਂ ਕਹਿ ਸਕਦੇ ਹਾਂ ਵਿਰੋਧੀ ਧਿਰਾਂ ਸਾਰੀਆਂ ਨੇ ਵਿਰੋਧ ਕੀਤਾ ਹੈ। ਪੰਜਾਬ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਹੁਣਾਂ ਨੇ ਮੁੱਦਾ ਜਿਹੜਾ ਇਹ ਚੱਕਿਆ ਹੈਗਾ ਹੈ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਮੁੱਦਾ ਚੱਕਿਆ ਹੈ ਤੇ ਵੱਖ-ਵੱਖ ਪਾਰਟੀ ਲੀਡਰਸ ਨੇ, ਹੋਰਾਂ ਨੇ ਵੀ ਜਿਹੜਾ ਹੈ ਇਸ ਮੁੱਦੇ ਨੂੰ ਚੁੱਕਿਆ ਹੈਗਾ ਕਿ ਲੋਕਾਂ ਦੀ ਪ੍ਰਾਈਵੇਸੀ ਦੇ ਉੱਤੇ ਜਿਹੜਾ ਹੈ ਇਹ ਹਮਲਾ ਹੈਗਾ ਹੈ। ਇਹ ਤਾਂ ਇਹ ਇੱਕ ਪੱਖ ਹੋ ਗਿਆ। ਤੇ ਦੂਜੇ ਪੱਖ ਤੋਂ ਜੇ ਆਪਾਂ ਦੇਖਣਾ ਹੋਵੇ ਕਿ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹੈਗੇ ਆ, ਹੁਣ ਤੁਸੀਂ ਚਾਰ ਵਾਰ ਕੋਈ ਪ੍ਰੋਡਕਟ ਬਾਏ ਕਰਨਾ ਹੋਵੇ, ਤੁਸੀਂ ਆਪਣੇ ਫੋਨ ਦੇ ਕੋਲ ਬਹਿ ਕੇ ਬੋਲੋਗੇ ਤੇ ਤੁਹਾਨੂੰ ਉਦਾਂ ਦੀ ਐਡਵਰਟਾਈਜ਼ਮੈਂਟ ਜਿਹੜੀ ਆ ਆਉਣੀ ਚਾਲੂ ਹੋ ਜਾਏਗੀ ਕਿ ਮੈਂ ਹੌਲੀਡੇ ਤੇ ਸਪੇਨ ਜਾਣਾ ਚਾਹੁੰਦਾ ਜਾਂ ਮੈਂ ਕਿਤੇ ਹੋਰ ਜਾਣਾ ਚਾਹੁੰਦਾ ਜਾਂ ਮੈਂ ਇੱਕ ਪ੍ਰੋਡਕਟ ਪਾਰਟਿਕੂਲਰ ਬਾਏ ਕਰਨਾ ਚਾਹੁੰਦਾ, ਤੇ ਉਹ ਐਡ ਜਿਹੜੀ ਹੈ ਸਾਹਮਣੇ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਮੌਜੂਦਾ ਹਾਲਾਤਾਂ ਦੇ ਵਿੱਚ ਤਾਂ ਇਹ ਕਿਹਾ ਜਾਂਦਾ ਹੈ ਕਿ ਪ੍ਰਾਈਵੇਸੀ is a ਮਿਥ, ਮਤਲਬ ਇੱਕ ਮਿਥ ਆ ਜਿਹੜੀ ਪ੍ਰਾਈਵੇਸੀ। ਜੇ ਤੁਸੀਂ ਕਹਿੰਦੇ ਨਾ ਕਿ ਮੇਰਾ ਕੁਝ ਪ੍ਰਾਈਵੇਟ ਹੈਗਾ ਏ, ਕੁਝ ਵੀ ਜਿਹੜਾ ਹੈ ਪ੍ਰਾਈਵੇਟ ਨਹੀਂ ਹੈਗਾ। ਤੁਸੀਂ ਜੋ ਕੁਝ ਵੀ ਕਰ ਰਹੇ ਹੋ, ਉਹ ਕਿਤੇ ਨਾ ਕਿਤੇ ਸਰਕਾਰਾਂ ਤੱਕ ਪਹੁੰਚਦਾ ਹੈਗਾ ਏ। ਪਰ ਜੇ ਇਸ ਤਰੀਕੇ ਦੀਆਂ ਐਪ ਜਾਂ ਜੋ ਵਿਰੋਧੀ ਧਿਰਾਂ ਵੱਲੋਂ ਕਹਿ ਰਿਹਾ, ਜੇ ਇਸ ਤਰੀਕੇ ਦੀਆਂ ਹੋਣ ਤੇ ਫਿਰ ਤੇ ਤੁਹਾਡੀ ਪ੍ਰਾਈਵੇਸੀ ਬਿਲਕੁਲ ਹੀ ਖਤਮ ਜਿਹੜੀ ਹੈ ਉਹ ਹੋ ਜਾਂਦੀ ਹੈ। ਦੂਜੇ ਬੰਨੇ ਸਰਕਾਰ ਨੇ ਜਿਹੜਾ ਹੈ ਕਿ ਹੁਣ ਜਿਹੜਾ ਸਟੈਪ ਬੈਕ ਰੀਸੈਂਟਲੀ ਜਿਹੜੇ ਮਿਸਟਰ ਸਿੰਧੀਆ ਹੈਗੇ ਨੇ, ਉਹ ਸ਼ਾਇਦ ਇਸ ਮੰਤਰਾਲੇ ਦੇ ਮੇਰਾ ਖਿਆਲ ਉਹ ਮੰਤਰੀ ਹੈਗੇ ਨੇ, ਤੇ ਉਹਨਾਂ ਦੀ ਬਕਾਇਦਾ ਸਟੇਟਮੈਂਟ ਉਹਨਾਂ ਦੀ ਆਈ ਹੈਗੀ ਹੈ ਕਿ ਜਿੰਨੇ ਰੱਖਣੀ ਹੈ ਰੱਖੇ, ਜਿਹਨੇ ਡਿਲੀਟ ਕਰਨੀ ਹੈ ਕਰੇ, ਇਹ ਆਪਸ਼ਨਲ ਐਪ ਹੈ, ਇਹ ਕੋਈ ਮੈਂਡੇਟਰੀ ਨਹੀਂ ਹੈਗੀ ਕਿ ਪੱਕੀ ਰਹੇਗੀ, ਜਿਸ ਤਰ੍ਹਾਂ ਕਿ ਪਹਿਲਾਂ ਖਬਰਾਂ ਆ ਰਹੀਆਂ ਸੀ। ਇਹ ਬਦਲਾਵ ਜਿਹੜਾ ਥੋੜਾ ਜਿਹਾ ਲੱਗ ਰਿਹਾ ਹੈਗਾ ਕਿ ਉਹਨਾਂ ਨੂੰ ਲੱਗਿਆ ਕਿ ਲੋਕ ਜਿਹੜਾ ਬਹੁਤ ਵਿਰੋਧ ਕਰ ਰਹੇ ਨੇ।
ਸੈਟਬੈਕ ਹੀ ਹੈ ਇੱਕ ਤਰੀਕੇ ਦਾ ਸਰਕਾਰ ਨੂੰ ਕਿ ਸਰਕਾਰ ਪਹਿਲਾਂ ਜਿਸ ਤਰੀਕੇ ਦੀ ਤਿਆਰੀ ਦੇ ਵਿੱਚ ਸੀਗੀ, ਹੁਣ ਉਹ ਲੋਕਾਂ ਦੇ ਵਿਰੋਧ ਤੋਂ ਬਾਅਦ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਠੇ ਇਸ ਮੁੱਦੇ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਹੈ ਕਿ ਇਹ ਐਪ ਉਸ ਤਰੀਕੇ ਦੇ ਨਾਲ ਨਹੀਂ ਰਹੇਗੀ।